ਰਾਹੁਲ ਗਾਂਧੀ ਨੂੰ ਤਾਂ ਰੋਂਨ ਦੀ ਆਦਤ ਪੈ ਗਈ ਉਹ ਰੋਂਦਾ ਵੀ ਉਰੇ ਨਹੀਂ ਰੋਂਦਾ ਵੀ ਜਾ ਕੇ ਬਾਹਰ ਗੱਲ ਇਹ ਆ ਵੀ ਜਿਹੜਾ ਰਾਹੁਲ ਗਾਂਧੀ ਦਾ ਇੱਕ ਤਾਂ ਪਹਿਲੀ ਗੱਲ ਤਾਂ ਉਹਦਾ ਉਰੇ ਚਿੱਤ ਨਹੀਂ ਲੱਗਦਾ ਉਹਦਾ ਜੀ ਨਹੀਂ ਲੱਗਦਾ ਉਹਦੇ ਕਈ ਕਮਜ਼ੋਰੀਆਂ ਐ ਕਿਉਂਕਿ ਉਹ ਉਹਦੇ ਸਮਝ ਲਓ ਉਹਦੀ ਰਿਸ਼ਤੇਦਾਰੀਆਂ ਉਹਦੀਆਂ ਦੋਸਤੀਆਂ ਉਦੇ ਸੰਬੰਧ ਉਹਦਾ ਪੜਾਈ ਉਹਦਾ ਰਹਿਣ ਸਹਿਣ ਸਭ ਕੁਝ ਉਹ ਸਾਰਾ ਕੁਝ ਆ ਜਿਹੜਾ ਉਹਦਾ ਉਹ ਵਿਦੇਸ਼ਾਂ ਦਾ ਹੀ ਤੇ ਇਸ ਕਰਕੇ ਵਿਦੇਸ਼ ਜਾ ਕੇ ਹੀ ਉਹ ਗੱਲਾਂ ਕਰਦਾ ਏ ਪਰ ਇਸ ਵਾਰ ਤਾਂ ਉਹਨੇ ਕਮਾਲ ਕਰਤੀ ਪਹਿਲਾਂ ਤਾਂ ਚਲੋ ਮੁਸਲਮਾਨ ਉਹਨਾਂ ਨੂੰ ਕੋਸ਼ਿਸ਼ ਕਰਦਾ ਸੀ ਕਰਨ ਦੀ ਫਿਰ ਪਿੱਛੇ OBC ਨੂੰ ਲੱਗਿਆ ਰਿਹਾ ਹੁਣ ਉਹਨੇ ਜਮਾਈ ਕਿ ਉਹ ਚੱਗ ਪਾਉਣ ਦੀ ਕੋਸ਼ਿਸ਼ ਕੀਤੀ ਜਿੱਥੇ ਰੈਫਰੈਂਡਮ ਚੱਲਦਾ ਹੈ ਜਿੱਥੇ ਪੰਨੂ ਵਰਗੇ ਜਾਂ ਹੋਰ ਜਿਹੜੇ ਵੀ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ ਜਿਹੜੀ ਗੱਲ ਉਹ ਉੱਥੇ ਅਸਾਈਲਮ ਲੈਣ ਵਾਲੇ ਕਹਿੰਦੇ ਆ ਉਹ ਗੱਲ ਰਾਹੁਲ ਗਾਂਧੀ ਨੇ ਆਪ ਕਹਤੀ ਮੈਨੂੰ ਆਸ ਕਿੰਨੇ ਇਸ ਵੇਲੇ ਉਰੇ ਵੀ ਪੱਗਾਂ ਵਾਲੇ ਬੈਠੇ ਆ ਤੇ ਹਰੇਕ ਦੇ ਕੜਾ ਪਾਇਆ ਏ ਚਾਹੇ ਉਹ ਕੋਈ ਸਰਦਾਰ ਆ ਚਾਹੇ ਕੋਈ ਵਾਲ ਕਟੇਆਂ ਵਾਲਾ ਮੈਂ ਇਹ ਚੈਲੰਜ ਕਰਕੇ ਕਹਿਣਾ ਇਹ じゃ ਕਿਹੜਾ ਬੰਦਾ ਏ ਜਿਹੜਾ ਅੱਜ ਜਿਹਨੂੰ ਦੇਸ਼ 'ਚ ਪੰਜਾਬ ਦੀ ਗੱਲ ਛੱਡ ਦੋ ਦੇਸ਼ 'ਚ ਕਿਹੜਾ ਇੱਕ ਬੰਦਾ ਰਾਹੁਲ ਗਾਂਧੀ ਇੱਕ ਬੰਦੇ ਨੂੰ ਦਿਖਾ ਦੇ ਉਹਨੂੰ ਮੈਂ ਚੈਲੰਜ ਕਰਦਾ ਵੀ ਜਿਹਨੂੰ ਪੱਗ ਬੰਨਣ ਦੀ ਇਜਾਜ਼ਤ ਨਹੀਂ ਗਈ ਜਾਂ ਜਿਹਨੂੰ ਘੜਾ ਪਾਉਣ ਦੀ ਇਜਾਜ਼ਤ ਨਹੀਂ ਗਈ ਜਾਂ ਜਿਹਨੂੰ ਗੁਰਦੁਆਰਾ ਜਾਣ ਦੀ ਇਜਾਜ਼ਤ ਨਹੀਂ ਉਹ ਭਲਿਆ ਬੰਦਾ ਤੂੰ ਆਪਣੀ ਗੱਲ ਕਰਨੀ ਆ ਕਰ ਤੂੰ ਸਾਡੇ 'ਚ ਕਿਉਂ ਪਾੜਾ ਪਾਉਣ ਦੀ ਕੋਸ਼ਿਸ਼ ਕਰਦਾ ਇਹਦਾ ਮਤਲਬ ਤੂੰ ਇਹ ਦਸ ਰੋਕਦਾ ਕੌਣ ਆ ਫਿਰ ਤੁਸੀਂ ਉਹ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਪਰ ਜਦੋਂ ਅੱਜ ਗੱਲ ਕਈ ਵਾਰ ਹੁਣ ਪਤਾ ਕੀ ਹੋ ਗਿਆ ਆ ਮੋਬਾਈਲਾਂ ਨੇ ਸਾਣਾ ਕੁਝ ਭਲਾਤਾ ਨਵੀਆਂ ਚੀਜ਼ਾਂ ਜਿਹੜੀਆਂ ਮੂਰੇ ਆ ਜਾਂਦੀਆਂ ਜਨਾਬ ਤੁਸੀਂ ਤੁਹਾਡੇ ਦਾਦੀ ਜੀ ਨੇ ਸਰ ਦਰਬਾਰ ਸਾਹਿਬ ਤੋਂ ਉੱਤੇ ਕੱਲ ਤੱਕ ਸਭ ਤੋਂ ਗੋਲਡਨ ਟੈਂਪਲ ਸਾਹਿਬ ਤੋਂ ਤਾਂ ਉੱਤੇ ਕੁਝ ਹੈ ਨਹੀਂ ਉੱਥੇ ਬੈਠੇ ਗੁਰੂ ਗ੍ਰੰਥ ਸਾਹਿਬ ਦੇ ਅੱਜ ਆਪਾਂ ਬੇਅਦਵੀ ਦੀਆਂ ਗੱਲਾਂ ਕਰਦੇ ਆ ਨਾ ਉਹ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਦੇ ਹੋਏ ਅੰਦਰ ਦਰਬਾਰ ਸਾਹਿਬ ਦੇ ਗੋਲੀ ਵੱਜੀ ਸੀ ਤੇ ਉਹ ਕਰਉਣ ਵਾਲੀ ਸ਼੍ਰੀਮਤੀ ਇੰਦਰਾ ਗਾਂਧੀ ਉਦੋਂ ਬਾਅਦ ਜਦੋਂ ਉਹਨਾਂ ਨੂੰ ਅਸੈਸੀਨੇਟ ਕਰਤਾ ਤਾਂ ਫਿਰ ਤੁਹਾਡੇ ਪਿਤਾ ਜੀ ਨੇ ਇਹ ਕਿਹਾ ਵੀ ਜੇ ਬڑا درخت गिरਦਾ ਹੈ ਤਾਂ ਭਾਈ ਧਰਤੀ ਤਾਂ ਹਿੱਲਦੀ ਹੈ ਗਿਆਨੀ ਜੈਲ ਸਿੰਘ ਉਦੋਂ ਇੱਕ ਰਾਸ਼ਟਰਪਤੀ ਸੀ ਇੱਕ ਸਿੱਖ ਉਹ ਫੌਜ ਦਾ ਕਮਾਂਡਰ ਇਨ ਚੀਫ ਸੀ ਤੇ ਉਹਦੀਆਂ ਟੈਲੀਫੋਨ ਦੀਆਂ ਤਾਰਾਂ ਕੱਟਤੀਆਂ ਵੀ ਉਹ ਸਿੱਖਾਂ ਨੂੰ ਬਚਾਉਣ ਖਾਤਰ ਧੀਆਂ ਦੀ ਇੱਜ਼ਤ ਲੁੱਟਣ ਖਾਤਰ ਜੇ ਕਿਸੇ ਨੂੰ ਟੈਲੀਫੋਨ ਕਰੂਗਾ ਬਾਅਦ ਫੌਜ ਨੂੰ ਜਾਂ ਕਿਸੇ ਨੂੰ ਤਾਂ ਉਹਦੀ ਗੱਲ ਫੌਜ ਨੂੰ ਮੰਨਣੀ ਪਊ ਉਹਦੇ ਟੈਲੀਫੋਨੀ ਕੱਟਦੇ ਤੇ ਅੱਜ ਤੱਕ ਮੈਂ ਤਾਂ ਉਸ ਪਾਰਟੀ 'ਚ ਰਹਿ ਆਈਆਂ ਰਾਹੁਲ ਗਾਂਧੀ ਦੇ ਮੈਂ ਸਭ ਤੋਂ ਨੇੜੇ ਰਿਹਾ ਮੇਰੇ ਤੋਂ ਵੱਧ ਕੌਣ ਜਾਣਦਾ ਤੇ ਇਸ ਕਰਕੇ ਜਦੋਂ ਵੀ ਤੁਸੀਂ ਸੱਜਨ ਕੁਮਾਰ ਨੂੰ ਟਿਕਟ ਦਿੱਤੀ ਜਦੋਂ ਵੀ ਤੁਸੀਂ ਟੈਕਟਰ ਲਰ ਨੂੰ ਟਿਕਟ ਦਿੱਤੀ ਰੋਲਾ ਪਾਪਾ ਅਸੀਂ ਘਟਾਉਂਦੇ ਰਹੇ ਵੀ ਅਸੀਂ ਕਿਹੜੇ ਮੰੂ ਨਾਲ ਵੋਟ ਮੰਗਾਂਗੇ ਜੀ ਜਾ ਕੇ 2009 ਦੀ ਉਹ ਮੈਂ ਗੱਲ ਦੱਸਦਾ ਤੁਹਾਨੂੰ ਮੈਨੂੰ ਪਹਿਲੀ ਵਾਰ ਨੰਦਪੁਰ ਸਾਹਿਬ ਤੋਂ ਟਿਕਟ ਮਿਲੀ ਸੀ ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਟਿਕਟ ਅਨਾਉਂਸ ਕਰਤੀਆਂ ਫਿਰ ਉਦੋਂ ਬਾਅਦ ਕਮਲਨਾਥ ਜਿਹੜਾ ਕਿ ਸਭ ਤੋਂ ਵੱਡਾ ਦੋਸ਼ੀ ਹੈ ਉਸ ਕੰਮ 'ਚ ਉਹਨੂੰ ਮੁੱਖ ਮੰਤਰੀ ਉਹਨੂੰ ਹਮੇਸ਼ਾ ਤੁਸੀਂ ਪੰਜਾਬ ਦਾ ਇੰਚਾਰਜ ਲਾਤਾ ਹੋਰ ਨੂਨ ਛਿੜਕਣ ਨੂੰ ਇਦੋਂ ਮੈਂ ਦੁਸ਼ਮਣ ਕੀ ਹੋਊ ਜੋ ਪੰਜਾਬ ਦਾ ਕਮਲਨਾਥ ਨੂੰ ਇੰਚਾਰਜ ਲਾਤਾ ਉਹਨੂੰ ਕੈਪਟਨ ਅਮਰਿੰਦਰ ਸਿੰਘ ਹੋਣੀ ਸੀ ਪਰ ਜ ਜਨੇ ਸਾਰਿਆਂ ਨੇ ਕਾਂਗਰਸੀ ਨੇ ਰੌਲਾ ਪਾ ਕੇ ਉਹਨੂੰ ਹਟਾਇਆ ਵੀ ਤੁਸੀਂ ਇਹ ਕਿਉਂ ਨੂਨ ਛਿੜਕਦੇ ਹੋ ਪਰ ਗੱਲ ਹੁਣ ਇੰਨੀ ਆ ਰਾਹੁਲ ਗਾਂਧੀ ਪਿਛਲੇ ਜਦੋਂ ਆਖਰੀ ਵਾਰ ਆਇਆ 5 ਦਿਨ 5 ਦਿਨ ਰਾਹੁਲ ਗਾਂਧੀ ਸ੍ਰੀ ਅਮਰਸਰ ਸਾਹਿਬ ਰਹੇ ਆ ਤੇ ਰੋਜ਼ ਸਵੇਰੇ ਤੁਹਾਨੂੰ ਪਤਾ ਮੱਥਾ ਟੇਕਣ ਉਹ ਦਰਬਾਰ ਸਾਹਿਬ ਚਲੋ ਉਹਨਾਂ ਦੇ ਮਨ ਚ ਪਛਤਾਵੇ ਆ ਉਹ ਜਾਣ ਕੋਈ ਰੋਕ ਨਹੀਂ ਕਿਸੇ ਨੂੰ ਉਹਨਾਂ ਨੂੰ ਪਰ 5 ਦਿਨ ਉਹ ਬਹਿ ਕੇ ਕਿਸੇ ਕਿਹੜਾ ਮੈਂ ਉਹ ਹੋਟਲ ਦਾ ਨਾਮ ਭੁੱਲ ਗਿਆ ਸਵੇਰੇ ਸ਼ਾਮ ਉੱਥੇ ਸੇਵਾ ਕਰਨ ਜਾਂਦੇ ਸੀ ਤੇ ਰਾਹੁਲ ਗਾਂਧੀ ਨੂੰ ਕਿਸ ਨੇ ਰੋਕੇ ਅਜੇ ਕੀ ਰਾਹੁਲ ਗਾਂਧੀ ਨੂੰ ਤਾਂ ਮੈਂ ਇਹ ਕਹਿੰਦਾ ਨਹੀਂ ਕਿਉਂਕਿ ਸਾਡਾ ਧਰਮ ਬਹੁਤ ਵੱਡਾ ਹੈ ਇੱਕ ਸਿੱਖ ਨੂੰ ਖੜਾ ਕਰਕੇ ਉਹਨੂੰ ਨਾਮ ਪੁੱਛਿਆ ਵੀ ਦੱਸ ਵੀ ਤੇਰੀ ਪੱਤ ਤੈਨੂੰ ਬੰਨਣ ਦੀ ਤੇਰੇ ਵੀ ਉਹ ਤਾਂ ਉੱਥੇ ਅਮਰੀਕਾ ਦੇ ਨੇ ਉੱਥੇ ਉਹਨਾਂ ਨੂੰ ਕੀ ਪੰਜਾਬ ਦਾ ਜਾਂ ਕਿਸੇ ਦਾ ਕੀ ਲੈਣਾ ਦੇਣਾ ਤੂੰ ਆਪਣੀ ਗੱਲ ਕਰ ਤੈਨੂੰ ਜੇ ਤੇਰੀਆਂ ਚੀਕਾਂ ਨਿਕਲਦੀਆਂ ਐ ਮੋਦੀ ਸਾਹਿਬ ਨੂੰ ਦੇਖ ਕੇ ਜਾਂ ਬੀਜੇਪੀ ਨੂੰ ਤੇਰੀ ਤੇਰਾ ਤੇਰਾ ਰਾਜ ਭਾਗ ਜਿਹੜਾ ਉਹ 99 ਦੀ ਖੜੀ ਏ ਗੱਡੀ ਤੀਜੀ ਵਾਰ ਵੀ ਤੇ ਤੂੰ ਆਪਣੀ ਗੱਲ ਕਰਨਾ ਤੂੰ ਹੁਣ ਹੁਣ ਸਿੱਖਾਂ ਨੂੰ ਛੇੜ ਕੇ ਜਾਂ ਸਿੱਖਾਂ ਦੇ ਤੂੰ ਇਹ ਜਿਹੀਆਂ ਗੱਲਾਂ ਕਰਕੇ ਸਿੱਖ ਤੈਨੂੰ ਭੁੱਲ ਜਾਣਗੇ